ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਈ ਤੇਹਾ ਹਉ ਕਰੀ ਬਖਿਆਨ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਤ ਸੰਗਤ ਜੀ, ਵਡਭਾਗੇ ਹਾਂ ਜਿਨ੍ਹਾਂ ਨੂੰ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦਾ ਆਨੰਦ ਮਾਣਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਭ ਤੋਂ ਪਹਿਲਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀ। ਦੋਨੋਂ ਹੱਥ ਜੋੜ ਕੇ ਸਤਿਗੁਰੂ ਦੇ ਚਰਨਾਂ 'ਤੇ ਸੀਸ ਝੁਕਾ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਬਚਨ ਹੈ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਸਾਡੇ ਵਿੱਚ ਕੋਈ ਵੀ ਗੁਣ ਨਹੀਂ, ਔਗਣਾਂ ਨਾਲ ਭਰਿਆ ਹੋਇਆ, ਤੂੰ ਬੰਦਗੀ ਕਰਨ ਵਾਲਿਆਂ ਦੀ ਸੰਗਤ ਦਾ ਸਦਕਾ ਸਾਡੇ ਐਬਾਂ, ਸਾਡੇ ਗੁਨਾਹਾਂ ਤੇ ਸਾਡੇ ਪਾਪਾਂ ਦੇ ਉੱਪਰ ਪਰਦੇ ਪਾ ਕੇ ਸਾਨੂੰ ਢੱਕ ਲਿਆ ਹੈ। ਜਿਹੜੇ ਲੋਕ ਪਰਦੇ ਦੇ ਪਿੱਛੇ ਗੁਨਾਹ ਕਰੀ ਜਾਂਦੇ ਹਨ, ਸਮਾਜ ਨੂੰ ਪਤਾ ਹੀ ਨਹੀਂ ਲੱਗਦਾ ਤੇ ਉਹ ਕਈ ਵਾਰੀ ਦੂਸਰਿਆਂ ਨੂੰ ਧਰਮ ਦਾ ਉਪਦੇਸ਼ ਦੇਣ ਲੱਗ ਜਾਂਦੇ ਆ। ਹੁਣ ਜਿਹੜੇ ਪਾਪ ਹਨ, ਇਨਸਾਨ ਲੋਕਾਂ ਤੋਂ ਲੁਕਾ ਸਕਦਾ ਹੈ, ਪਰ ਉਹ ਪਰਮਾਤਮਾ ਤੋਂ ਤਾਂ ਨਹੀਂ ਨਾ ਲੁਕਾ ਸਕਦਾ ਇਨਸਾਨ। ਮਹਾਰਾਜ ਨੇ ਇੱਕ ਉਦਾਹਰਨ ਦਿੱਤੀ, ਕਹਿੰਦੇ ਕੋਈ ਇਨਸਾਨ ਕਿਸੇ ਦੇ ਘਰ ਵਿੱਚ ਚੋਰੀ ਕਰਨ ਗਿਆ ਤੇ ਚੋਰੀ ਕਰਨ ਵਾਲਾ ਇੱਕ ਯਤਨ ਜ਼ਰੂਰ ਕਰਦਾ ਹੈ ਕਿ ਕੋਈ ਉਹਨੂੰ ਦੇਖੇ ਨਾ, ਇਸ ਲਈ ਉਸਨੇ ਆਪਣੇ ਉੱਪਰ ਕੰਬਲ ਲਪੇਟ ਲਿਆ। ਮਹਾਰਾਜ ਕਹਿੰਦੇ ਉਹ ਅੰਦਰ ਚੋਰੀ ਕਰਨ ਚਲਾ ਗਿਆ। ਉਸਦੇ ਸਾਜੋ ਸਮਾਨ, ਕੀਮਤੀ ਜੇਵਰਾਤ ਚੁੱਕੇ ਤੇ ਗਲੀ ਵਿੱਚ ਨਿਕਲਣ ਲੱਗਿਆਂ ਧਿਆਨ ਨਾਲ ਰਿਹਾ। ਮਹਾਰਾਜ ਕਹਿੰਦੇ ਹਨ ਕਿ ਕਿਸੇ ਨੇ ਵੀ ਨਾ ਦੇਖਿਆ ਅਤੇ ਚੋਰੀ ਕਰਕੇ, ਗੁਨਾਹ ਕਰਕੇ ਚਲਾ ਗਿਆ। ਪਰ ਮਹਾਰਾਜ ਕਹਿੰਦੇ, ਐ ਭਲੇ ਬੰਦਿਆ, ਜੇਕਰ ਇਨਸਾਨ ਨੇ ਤੈਨੂੰ ਨਹੀਂ ਦੇਖਿਆ, ਕਿਸੇ ਉੜਦੇ ਹੋਏ ਪਰਿੰਦੇ ਨੇ ਤੈਨੂੰ ਨਹੀਂ ਦੇਖਿਆ, ਪਰੰਤੂ ਇੱਕ ਗੱਲ ਚੇਤੇ ਰੱਖੀਂ, ਉਸ ਪਰਮਾਤਮਾ ਨੇ ਤਾਂ ਉਸ ਵੇਲੇ ਹੀ ਤੇਰੇ ਅੰਦਰ ਨੂੰ ਪੜ੍ਹ ਲਿਆ ਸੀ ਜਦੋਂ ਤੂੰ ਕਿਸੇ ਦੇ ਘਰ ਵਿੱਚ ਚੋਰੀ ਕਰਨ ਲਈ ਘਰੋਂ ਤੁਰਿਆ ਸੀ। ਉਹ ਸਾਡੇ ਅੰਦਰ ਨੂੰ ਜਾਣਦਾ ਹੈ। ਇਸ ਲਈ ਮਾਲਕ ਕਿਰਪਾ ਕਰੇ, ਕਿ ਕੀਤੇ ਹੋਏ ਗੁਨਾਹਾਂ ਦੀ ਬੰਦਾ ਇੱਥੇ ਹੀ ਤੌਬਾ ਕਰ ਲੇ, ਪਰਮਾਤਮਾ ਬੜਾ ਸਮਰੱਥ ਹੈ। ਨਹੀਂ ਤਾਂ ਕਈ ਵਾਰੀ ਜਿਹੜੇ ਪਾਪ ਹਨ ਉਹ ਦੋ ਥਾਵਾਂ ਤੇ ਹਮੇਸ਼ਾ ਪ੍ਰਗਟ ਹੁੰਦੇ ਆ। ਇੱਕ ਤਾਂ ਇਨਸਾਨ ਜਦੋਂ ਕੀਰਤਨ, ਬਾਣੀ, ਸਿਮਰਨ ਕਰਦਾ ਹੈ, ਉਦੋਂ ਵੀ ਉਸਦੇ ਅੰਦਰ ਦੇ ਪਾਪ ਸੱਚਮੁੱਚ ਬਾਹਰ ਆਉਂਦੇ ਆ। ਫਿਰ ਬੰਦਾ ਕਲਪਦਾ ਹੈ ਕਿ ਕੀ ਕਰਾਂ, ਪਾਪ ਕਈ ਸਾਲ ਪਹਿਲਾਂ ਕੀਤੇ ਸਨ ਤੇ ਹੁਣ ਸਿਮਰਨ ਕਰਦਿਆਂ ਸਭ ਕੁਝ ਮੈਨੂੰ ਸਾਹਮਣੇ ਦਿਸਦਾ ਹੈ। ਇਸ ਦਾ ਮਤਲਬ ਹੈ ਕਿ ਉਹ ਮੈਲ ਤੇਰੇ ਅੰਦਰ ਹੀ ਹੈ, ਜਿਹੜੀ ਸਿਮਰਨ ਕਰਦਿਆਂ ਪਾਪ ਤੇਰੇ ਅੰਦਰੋਂ ਪ੍ਰਗਟ ਹੁੰਦੇ ਹਨ। ਜੇਕਰ ਸਿਮਰਨ ਕੋਈ ਨਾ ਕਰੇ ਤਾਂ ਸੱਚਾਈ ਇਹ ਹੈ ਕਿ ਪਾਪ ਮਰਨ ਵੇਲੇ ਪ੍ਰਗਟ ਹੁੰਦੇ ਹੈ। ਇੱਕ ਤਾਂ ਪ੍ਰਮਾਤਮਾ ਪਰਮੇਸ਼ਰ ਪਰਦੇ ਢੱਕਦਾ ਹੈ ਤੇ ਦੂਸਰਾ ਸਮਰੱਥ ਗੁਰੂ ਵੀ ਪਰਦੇ ਢੱਕਦਾ ਹੈ। ਤੀਸਰਾ ਮਹਾਂਪੁਰਸ਼ ਕਮਾਈ ਵਾਲਾ ਕਦੀ ਕਿਸੇ ਦੇ ਔਗਣ ਨਹੀਂ ਚਿਤਾਰਦਾ, ਉਹ ਪਰਦੇ ਢੱਕਦਾ ਹੈ। ਚੌਥਾ ਮਾਪੇ ਹੀ ਹਨ ਜਿਹੜੇ ਆਪਣੀ ਔਲਾਦ ਦੇ ਪਰਦੇ ਢੱਕਦੇ ਆ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਆਮ ਤੌਰ ਤੇ ਜਦੋਂ ਕੋਈ ਪਰਮਾਤਮਾ ਦੀ ਗੱਲ ਕਰਦਾ ਹੈ, ਇੱਕੋ ਗੱਲ ਕਹਿੰਦਾ ਕਿ ਪਰਮਾਤਮਾ ਭਗਤ ਵਸ਼ਲ ਹੈ, ਉਹ ਭਗਤੀ ਵਾਲੇ ਨੂੰ ਪਿਆਰ ਕਰਦਾ ਹੈ। ਭਾਈ ਸਾਹਿਬ ਕਹਿੰਦੇ ਹਨ, ਜਦੋਂ ਮੇਰੇ ਕੰਨਾਂ ਵਿੱਚ ਇਹ ਆਵਾਜ਼ ਪੈਂਦੀ ਹੈ ਕਿ ਪਰਮਾਤਮਾ ਨਾਮ ਜਪਣ ਵਾਲਿਆਂ ਨੂੰ, ਸੇਵਾ ਕਰਨ ਵਾਲਿਆਂ ਨੂੰ, ਸਿਮਰਨ ਕਰਨ ਵਾਲਿਆਂ ਨੂੰ ਪਿਆਰ ਕਰਦਾ ਹੈ, ਤਾਂ ਉਸ ਸਮੇਂ ਮੈਂ ਨਿਰਾਸ਼ ਹੋ ਜਾਂਦਾ। ਭਾਈ ਸਾਹਿਬ ਕਹਿੰਦੇ ਕਿ ਮੇਰਾ ਅੰਦਰ ਹੀ ਨਿਰਾਸ਼ ਹੋ ਜਾਂਦਾ ਹੈ, ਮਾਲਕਾ ਕੀ ਭਗਤੀ ਮੇਰੇ ਅੰਦਰ ਹੈ ਨਹੀਂ? ਇਸ ਭਗਤੀ ਨੂੰ ਮੈਨੂੰ ਨਿਵਾਜਦਾ ਨਹੀਂ, ਮੈਨੂੰ ਨਿਰਾਸ਼ਤਾ ਪੱਲੇ ਪੈਂਦੀ ਹੈ। ਪਰ ਕਹਿੰਦੇ ਹਨ ਇਸੇ ਬਰਾਬਰ ਜਦੋਂ ਆਵਾਜ਼ ਆਉਂਦੀ ਹੈ ਕਿ ਯਾਦ ਰੱਖ, ਜੇ ਉਸ ਭਗਤ ਵਸ਼ਲ ਹੈ ਨਾ ਪ੍ਰਮਾਤਮਾ, ਤਾਂ ਉਹ ਪਤਿਤ ਪਾਵਨ ਵੀ ਹੈ। ਖਿਆਲ ਕਰੀ, ਇੱਕ ਭਗਤ ਵਸ਼ਲ, ਦੂਜਾ ਸ਼ਬਦ ਵਰਤਿਆ ਪਤਿਤ ਪਾਵਨ। ਇਸ ਬੰਦੇ ਨੂੰ ਕੋਈ ਵੀ ਥਾਂ ਨਹੀਂ ਦਿੰਦਾ, ਪਰਮਾਤਮਾ ਉਸ ਪਾਪੀ ਨੂੰ ਆਪਣੇ ਕੋਲ ਥਾਂ ਦੇ ਦਿੰਦਾ ਹੈ। ਜਿਸ ਪਾਪੀ ਕੋ ਮਿਲੈ ਨਾ ਢੋਈ, ਸਰਨ ਆਵੈ ਤਾਂ ਨਿਰਮਲ ਹੋਈ। ਗੁਰਮੁਖੋ, ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ। ਜਦੋਂ ਚੌਪਈ ਸਾਹਿਬ ਤੋਂ ਪਹਿਲਾਂ ਪੰਜਵੇਂ ਗੁਰਦੇਵ ਜੀ ਤੋਂ ਇਹ ਸ਼ਬਦ ਦਾ ਪਾਠ ਸੰਪੂਰਨ ਹੁੰਦਾ ਹੈ ਤਾਂ ਜਿਹੜੀਆਂ ਦੋ ਤੁਕਾਂ ਨਾ ਅਖੀਰਲੀਆਂ, ਜੇ ਕਿਤੇ ਉਹ ਸਾਡੀ ਅਰਦਾਸ ਬਣ ਜਾਣ ਤਾਂ ਸੱਚੀ ਮੁੱਚੀ ਗੁਰੂ ਪਰਮਾਤਮਾ ਪਰਦੇ ਢੱਕਦਾ ਹੈ। ਉਹਨਾਂ ਦੋ ਤੁਕਾਂ ਵਿੱਚ ਦੋ ਗੱਲਾਂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਕਹੀਆਂ। ਉਹ ਕਿਹੜੀਆਂ ਨੇ? ਸਤਿਗੁਰਾਂ ਨੇ ਗੱਲ ਸਮਝਾਈ, ਕਹਿਣ ਲੱਗੇ ਜਪ ਤਪ ਸੰਜਮ ਧਰਮ ਨਾ ਕਮਾਇਆ। ਇਹਦਾ ਮਤਲਬ ਹੈ ਕਿ ਧਰਮ ਤੈਨੂੰ ਕਮਾਉਣਾ ਚਾਹੀਦਾ ਸੀ, ਨਾ ਮੈਂ ਜਪ ਕੀਤਾ, ਨਾ ਮੈਂ ਤਪ ਕੀਤਾ ਤੇ ਨਾ ਮੈਂ ਇੰਦਰੀਆਂ ਦਾ ਸੰਯਮ ਰੱਖਿਆ, ਨਾ ਮੈਂ ਮਾਲਕ ਦੀ ਸੇਵਾ ਕਰ ਸਕਿਆ ਅਤੇ ਨਾ ਗੁਰੂ ਨੂੰ ਜਾਣਿਆ ਤੇ ਨਾ ਹੀ ਪਰਮਾਤਮਾ ਨੂੰ ਜਾਣਿਆ। ਮੈਂ ਆਪਣੇ ਇਸ ਗੁਨਾਹ ਨੂੰ ਸਵੀਕਾਰ ਕਰਨ ਆਇਆ। ਇਸ ਲਈ ਗੁਰੂ ਨੇ ਮਾਨਵ ਦੇਹ ਬਖਸ਼ੀ ਸੀ, ਮੈਂ ਇੱਕ ਵੀ ਕੰਮ ਨਹੀਂ ਕਰ ਸਕਿਆ। ਸਤਿਗੁਰਾਂ ਨੇ ਗੱਲ ਸਮਝਾਈ, ਕਹਿਣ ਲੱਗੇ, ਜਪ, ਤਪ, ਸੰਜਮ, ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਮੇਰੇ ਕਰਮ ਨੀਚ ਹਨ। ਹੁਣ ਨੀਚ ਕਰਮ ਕੀ ਹੈ? ਕਰਮ ਤਿੰਨ ਤਰ੍ਹਾਂ ਦੇ ਹੁੰਦੇ ਆ। ਪਹਿਲਾ ਕਰਮ ਉਹ ਹੁੰਦਾ ਹੈ ਜਿਹੜਾ ਸਾਰੇ ਦਿਨ ਵਿੱਚ ਕੀਤਾ ਹੁੰਦਾ ਹੈ, ਉਹ ਇਕੱਠੇ ਹੋ ਗਏ। ਦੂਜਾ ਕਰਮ ਉਹ ਹੁੰਦਾ ਹੈ ਜਿਹੜਾ ਅਸੀਂ ਵਰਤਮਾਨ ਵਿੱਚ ਕਰਦੇ ਹਾਂ। ਕਈ ਵਾਰੀ ਬੰਦੇ ਇਸ ਜਨਮ ਵਿੱਚ ਕਰਮ ਚੰਗੇ ਨਹੀਂ ਕਰਦੇ, ਪਰ ਪ੍ਰਾਲਬਧ ਇੰਨੇ ਕਮਾਲ ਦੀ ਹੁੰਦੀ ਹੈ ਕਿ ਪਿਛਲੇ ਕਰਮਾਂ ਕਰਕੇ ਇਸ ਜਨਮ ਵਿੱਚ ਭਾਗ ਲੱਗ ਜਾਂਦੇ ਹੈ। ਹੇ ਪ੍ਰਮਾਤਮਾ, ਅਸੀਂ ਜਿਹੜੇ ਕਰਮ ਕਰਦੇ ਹਾਂ ਉਹ ਪਾਪ ਕਰਮ ਵੀ ਹਨ ਤੇ ਪੁੰਨ ਕਰਮ ਵੀ ਹਨ। ਪਰਮਾਤਮਾ ਦਾ ਇੱਕ ਸੁਭਾਅ ਹੈ, ਜੀਵ ਇਹ ਮੰਨ ਲਵੇ ਕਿ ਸੱਚਮੁੱਚ ਮੈਂ ਨੀਚ ਕਰਮ ਕੀਤੇ ਹੈ, ਤੇ ਹੁਣ ਨੀਚ ਕਰਮ ਹੀ ਕੀ ਹੈ? ਚੋਰੀ ਕਰਨੀ। ਅਸੀਂ ਕਹਾਂਗੇ ਕਿ ਨੀਚ ਕਰਮ, ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਕੰਚਨ ਨਾਰੀ ਮੈਂ ਜੀਉ ਲਭਤ ਹੈ, ਮੋਹ ਮੀਠਾ ਮਾਇਆ, ਘਰ ਮੰਦਰ ਘੋੜੇ ਖੁਸ਼ੀ, ਮਨ ਅਨਰਸ ਲਾਇਆ, ਹਰ ਪ੍ਰਭ ਚਿਤ ਨਾ ਆਵੀ, ਕਿਉ ਛੂਟਾਂ ਮੇਰੇ ਹਰਿ ਰਾਇਆ। ਹੇ ਰਾਮ, ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਅਸੀਂ ਅੰਮ੍ਰਿਤ ਬਾਣੀ ਪੜ੍ਹਦੇ ਹਾਂ, ਹਮੇਸ਼ਾ ਜਪ ਤੋਂ ਬਾਅਦ ਤਪ ਸ਼ਬਦ ਆਉਂਦਾ ਹੈ, ਕਿਉਂਕਿ ਜਪ ਅਤੇ ਆਪਣੇ ਆਪ ਵਿੱਚ ਇੱਕ ਤਪ ਹੈ। ਜਿਵੇਂ ਕਠਿਨ ਸਾਧਨਾ ਕਰਨ ਲਈ ਕੋਈ ਇਕਾਂਤ ਵਿੱਚ ਬੈਠ ਕੇ ਆਪਣੇ ਸਰੀਰ ਨੂੰ ਕਸ਼ਟ ਦਿੰਦਾ ਹੈ, ਤਾਂ ਸੱਚਾਈ ਇਹ ਹੈ ਕਿ ਕਦੀ ਇਕਾਂਤ ਵਿੱਚ ਬੈਠ ਕੇ 2-4 ਘੰਟੇ ਜਪ ਕਰਨਾ ਪੈ ਜਾਵੇ ਤੇ ਬੰਦੇ ਦੇ ਅੰਦਰ ਦਾ ਪੁੱਛੋ ਕਿੰਨਾ ਮੰਦਾ ਹਾਲ ਹੁੰਦਾ ਹੈ। ਜਿਵੇਂ ਪਿੰਜਰੇ ਵਿੱਚ ਪਿਆ ਪੰਛੀ ਫੜਫੜਾਉਂਦਾ ਨਾ, ਇਵੇਂ ਜਪ ਕਰਨ ਵੇਲੇ ਉਸ ਸਮੇਂ ਮਨ ਫੜਫੜਾਉਂਦਾ ਹੈ। ਜਪ ਵੀ ਤਿੰਨ ਤਰ੍ਹਾਂ ਦਾ ਹੁੰਦਾ ਹੈ, ਇੱਕ ਬੋਲ ਕੇ, ਦੂਜਾ ਬੁੱਲ੍ਹ ਨਾ ਹਿੱਲਣ ਪਰ ਜਪ ਗਲੇ ਵਿੱਚ ਅੰਦਰ ਹੀ ਚੱਲੇ, ਤੀਸਰਾ ਗੁਰੂ ਇੰਨੀ ਕੁ ਕਿਰਪਾ ਕਰ ਦੇਵੇ ਕਿ ਨਾ ਗਲੇ ਵਿੱਚ ਨਾ ਜ਼ੁਬਾਨ ਵਿੱਚ, ਕੇਵਲ ਮਨ ਵਿੱਚ ਫੁਰਨੇ ਹੋਣ ਵਿੱਚ ਹੀ ਜਪ ਹੁੰਦਾ ਰਹਿੰਦਾ ਹੈ, ਫੁਰਨੇ ਵਿੱਚ ਜਪ ਹੁੰਦਾ ਹੈ। ਗੁਰਮੁਖੋ, ਬੋਲਣ ਦਾ ਸੰਬੰਧ ਜਪ ਨਾਲ ਹੈ, ਸਿਮਰਨ ਦਾ ਸੰਬੰਧ ਚੁੱਪ ਨਾਲ ਹੈ।
ਜਪ ਤਪ ਸੰਜਮ ਧਰਮ ਨਾ ਕਮਾਇਆ। ਸਤਿਗੁਰੂ ਕਹਿੰਦੇ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਭਾਈ ਵੀਰ ਸਿੰਘ ਜੀ ਨੇ ਗੱਲ ਕਹੀ, ਕਹਿੰਦੇ ਦੇਖੋ ਤੂੰ ਕਥਾ ਕਰ ਰਿਹਾ ਹੈ, ਹੁਣ ਪਾਪੀ ਬੰਦਾ ਗੁਰੂ ਦੀ ਸੰਗਤ ਵਿੱਚ ਆ ਹੀ ਗਿਆ ਹੈ ਕਿ ਸੱਚਾਈ ਇਹ ਹੈ ਕਿ ਮੁਹੱਲੇ ਵਿੱਚ ਰਹੀਏ, ਭਾਵੇਂ ਕਿਸੇ ਕਲੋਨੀ ਵਿੱਚ ਰਹੀਏ, ਜਿਹੜਾ ਬੰਦਾ ਪਾਪ ਕਰਨ ਵਾਲਾ ਕਿਤੇ ਗੁਰਦੁਆਰੇ ਆ ਜਾਏ ਤਾਂ ਸਾਰੀ ਸੰਗਤ ਉਸ ਨੂੰ ਦੇਖਣ ਲੱਗ ਪੈਂਦੀ ਹੈ ਕਿ ਬੰਦਾ ਕਿੱਥੇ ਆ ਗਿਆ। ਉਹ ਬੰਦਾ ਵੀ ਸੋਚਣ ਲੱਗ ਪੈਂਦਾ ਹੈ ਕਿ ਸੱਚੀ ਮੁੱਚੀ ਮੈਂ ਇਹਨਾਂ ਨੂੰ ਨੀਵਾਂ, ਇੰਨਾ ਕੁ ਨੀਵਾਂ ਹੋ ਗਿਆ ਕਿ ਮੇਰਾ ਮੱਥਾ ਟੇਕਣ ਵੀ ਸਮਾਜ ਨੂੰ ਪ੍ਰਵਾਨ ਨਹੀਂ। ਤੂੰ ਪਾਪੀ, ਤੂੰ ਪਾਪੀ ਕਹਿ ਕਹਿ ਪੰਡਤ ਜਿੰਦ ਸੁਕਾਈ, ਬਖਸ਼ਣ ਵਾਲਾ ਮਿੱਤੋਂ ਬਾਹਰ ਅਸੀਂ ਮਿੱਤ ਵਿੱਚ ਪਾਈ। ਕਹਿਣ ਲੱਗੇ ਭਾਈ ਸਾਹਿਬ ਦਾ ਬਚਨ, ਭਾਈ ਵੀਰ ਸਿੰਘ ਜੀ ਦਾ, ਕਹਿੰਦੇ ਕਿ ਤੂੰ ਪਾਪੀ, ਤੂੰ ਪਾਪੀ ਕਹਿ ਕਹਿ ਪੰਡਤ ਜਿੰਦ ਸੁਕਾਈ, ਬਖਸ਼ਣ ਵਾਲਾ ਮਿੱਤੋਂ ਬਾਹਰ ਅਸੀਂ ਮਿੱਤ ਵਿੱਚ ਭਾਈ। ਕਹਿਣ ਲੱਗੇ ਜਿਸ ਨੇ ਬਖਸ਼ਣਾ ਹੈ ਉਹਦੀ ਕੋਈ ਗਿਣਤੀ ਮਿਣਤੀ ਨਹੀਂ ਕਰਦਾ। ਮਿੱਤ ਵਾਲੇ ਨੇ ਕਰਮ ਮਿੱਤੇ ਨਹੀਂ ਹੋ ਸਕਦੇ। ਅਸੀਂ ਸੀਮਾ ਵਿੱਚ ਆ। ਜਿਹੜਾ ਬੰਦਾ ਸੀਮਾ ਵਿੱਚ ਉਮਰ ਲੈ ਕੇ ਆਇਆ ਹੈ ਉਸਨੇ ਪਾਪ ਅਸੀਮ ਨਹੀਂ, ਪਰ ਬਖਸ਼ਣ ਵਾਲਾ ਅਸੀਮ ਹੈ। ਤੇ ਜਿਸ ਵਿੱਚ ਉਸ ਅਮਿੱਤੇ ਨੇ ਆਪਣੀ ਕਿਰਪਾ ਕਰ ਦਿੱਤੀ, ਉਸ ਦੀ ਬਖਸ਼ਿਸ਼ ਦੀ ਕਣੀ ਨੇ ਕਰੋੜਾਂ ਜਨਮਾਂ ਦੇ ਪਾਪ ਧੋ ਕੇ ਰੱਖ ਦਿੱਤੇ। ਬਖਸ਼ਿਸ਼ ਅਮਿੱਤੇ ਦੀ ਜਦ ਪਾਈ, ਵਿੱਚ ਦੇ ਕਰਮ ਉਡਾਈ। ਜਿਸ ਵਿੱਚ ਉਸਨੇ ਬਖਸ਼ਿਸ਼ ਕਰ ਦਿੱਤੀ ਨਾ, ਉਹ ਮੇਰੇ ਗੁਨਾਹਾਂ ਨੂੰ ਸਾੜ ਦੇਗਾ। ਗਿਆਨੀ ਮਾਨ ਸਿੰਘ ਜੀ ਝੌਰ ਕਹਿੰਦੇ ਹੁੰਦੇ ਸੀ, ਕਹਿੰਦੇ ਗੁਰੂ ਰਾਮਦਾਸ ਰੱਖੀਂ ਗਰੀਬ ਦੀ ਲਾਜ, ਕਰੀਂ ਨਾ ਕਿਸੇ ਦਾ ਮੁਹਤਾਜ। ਉਹ ਕਹਿੰਦੇ ਸਨ ਕਿਸੇ ਨੇ ਘੰਟਾ ਘਰ ਵਾਲੇ ਪਾਸੇ ਮੱਥਾ ਟੇਕਿਆ, ਸ਼ਬਦ ਕਹਿ ਦਿੱਤਾ ਕਿ ਧੰਨ ਗੁਰੂ ਰਾਮਦਾਸ ਜੀ, ਰੱਖੀਂ ਮੇਰੇ ਗਰੀਬ ਦੀ ਲਾਜ, ਕਰੀਂ ਨਾ ਕਿਸੇ ਦਾ ਮੁਹਤਾਜ। ਇੱਕ ਕੱਟੜ ਆਰੀਆ ਸਮਾਜੀ ਉੱਥੋਂ ਲੰਘਦਾ ਹੈ। ਭਾਈ ਮਾਨ ਸਿੰਘ ਜੀ ਕਹਿੰਦੇ ਝੌਰ ਸਾਹਿਬ, ਕਹਿਣ ਲੱਗੇ ਕਿ ਜਦੋਂ ਉਹਨੇ ਇਹ ਗੱਲ ਕਹੀ ਨਾ ਉਸ ਸ਼ਰਧਾਲੂ ਨੇ, ਕਿ ਇੱਕ ਕੱਟੜ ਆਰੀਆ ਸਮਾਜੀ ਉਹਦੇ ਕੋਲ ਲੰਘਦਾ ਹੋਇਆ ਕਹਿੰਦਾ, ਇਹ ਕੀ ਕਹੀ ਜਾਂਦੇ? ਜਿਹੜਾ ਬਜ਼ੁਰਗ ਕਹਿ ਰਿਹਾ ਸੀ ਨਾ, ਉਸਨੇ ਕਿਹਾ, ਭਾਈ ਸੱਚਮੁੱਚ ਜਦੋਂ ਅਰਦਾਸ ਕਰੀਏ ਤਾਂ ਗੁਰੂ ਰਾਮਦਾਸ ਕਿਸੇ ਦਾ ਮੁਹਤਾਜ ਨਹੀਂ ਰਹਿਣ ਦਿੰਦਾ, ਨਾ ਧਨ ਦਾ ਮੁਹਤਾਜ, ਨਾ ਸੰਤਾਨ ਦਾ ਮੁਹਤਾਜ। ਉਸਨੇ ਕਿਹਾ, ਐਵੇਂ ਤੁਸੀਂ ਸ਼ਬਦ ਦੁਹਰਾਈ ਜਾਂਦੇ ਹੋ, ਮੈਂ ਤਾਂ ਨਹੀਂ ਮੰਨਦਾ ਇਹ ਗੱਲ। ਕਹਿਣ ਲੱਗੇ, ਮੈਂ ਦਿਨ ਵਿੱਚ ਕਈ ਵਾਰੀ ਚਿਲਮ ਪੀਣੀ, ਅੱਜ ਤੋਂ ਬਾਅਦ ਮੇਰੀ ਚਿਲਮ ਛੁੱਟ ਗਈ। ਉਹ ਗੁਰਮੁਖ ਪਿਆਰੇ ਪੂਰਨ ਭਰੋਸੇ ਵਾਲੇ ਸੀ। ਕਹਿਣ ਲੱਗੇ ਕਿ ਫਿਰ ਇਹ ਕੰਮ ਕਰ, ਸਾਹਮਣੇ ਹਰਗੋਬਿੰਦ ਸਾਹਿਬ ਦਾ ਦਰਬਾਰ ਦਿਸਦਾ ਨਾ, ਤੂੰ ਮੱਥਾ ਟੇਕ ਕੇ ਇਹ ਸ਼ਬਦ ਜ਼ੁਬਾਨ ਤੋਂ ਕਹਿ ਦੇ ਕਿ ਧੰਨ ਗੁਰੂ ਰਾਮਦਾਸ, ਰੱਖੀਂ ਗਰੀਬ ਦੀ ਲਾਜ, ਕਰੀਂ ਨਾ ਕਿਸੇ ਦਾ ਮੁਹਤਾਜ।
ਮੈਂ ਆਪਣੇ ਪਾਤਸ਼ਾਹ ਤੇ ਭਰੋਸਾ ਕਰਕੇ ਕਹਿੰਦਾ ਕਿ ਤੇਰੀ ਚਿਲਮ ਅੱਜ ਹੀ ਛੁੱਟ ਜਾਏਗੀ। ਕਹਿਣ ਲੱਗੇ, ਆਰੀਆ ਸਮਾਜੀ ਇਹ ਗੱਲ ਕਹਿਣ ਲਈ ਚਲਾ ਗਿਆ। ਦੂਸਰੇ ਦਿਨ ਉਹੀ ਬੰਦਾ ਜਿਹੜਾ ਚਿਲਮ ਪੀਂਦਾ ਸੀ, ਦਰਸ਼ਨੀ ਡਿਉਢੀ ਮੱਥਾ ਟੇਕਦਿਆਂ ਉਸ ਬਜ਼ੁਰਗ ਨੂੰ ਫਿਰ ਮਿਲ ਪਿਆ। ਬਜ਼ੁਰਗ ਕਹਿਣ ਲੱਗੇ, ਕਿਵੇਂ ਸੱਜਣਾ? ਉਸਨੇ ਅੱਖਾਂ ਭਰ ਕੇ ਕਿਹਾ, ਸੱਚਾਈ ਇਹ ਹੈ ਕਿ ਉਸ ਦਿਨ ਤੋਂ ਬਾਅਦ ਦਿਲ ਹੀ ਨਹੀਂ ਕੀਤਾ ਚਿਲਮ ਪੀਣ ਦਾ। ਦੇਖੋ, ਕੋਈ ਧਨ ਦੀ ਅਰਦਾਸ ਕਰਦੇ ਹਨ ਤੇ ਬਖਸ਼ ਦੇ, ਬਖਸ਼ ਦੇ ਮਾਲਕ, ਸੰਤਾਨ ਦੀ ਅਰਦਾਸ ਕਰਦੇ, ਸੰਤਾਨ ਬਖਸ਼ ਦੇ, ਪਦਵੀ ਦੀ ਅਰਦਾਸ ਕਰਦੇ ਹੈ ਕਿ ਪਦਵੀ ਬਖਸ਼ ਦੇ। ਧੰਨ ਗੁਰੂ ਗ੍ਰੰਥ ਸਾਹਿਬ ਨੂੰ ਕਹੀਏ, ਸੱਚੇ ਪਾਤਸ਼ਾਹ, ਇਹਨਾਂ ਗੁਨਾਹਾਂ ਦੇ ਅਸੀਂ ਮੁਹਤਾਜ ਬਣ ਗਏ ਹਾਂ ਨਾ, ਸਾਨੂੰ ਅੰਦਰੋਂ ਵਾਸ਼ਨਾ ਨੇ ਖਾ ਲਿਆ, ਤੂੰ ਕਿਰਪਾ ਕਰ ਸਾਨੂੰ ਇਹਨਾਂ ਦੀ ਬੇਮੁਹਤਾਜੀ ਬਖਸ਼। ਇਹ ਅਰਦਾਸ ਕਰਿਆ ਕਰੀਏ। ਕਹਿੰਦੇ ਹਨ ਕਿ ਗੁਰੂ ਰਾਮਦਾਸ ਜੀ ਨੂੰ ਕੋਈ ਧੰਨ ਕਹਿ ਦੇਵੇ ਤਾਂ ਗੁਰੂ ਰਾਮਦਾਸ ਜੀ ਉਹਦੇ ਅਗਿਆਨਤਾ ਦੇ ਪਰਦੇ ਦੂਰ ਕਰ ਦਿੰਦੇ ਆ। ਕਰੋੜਾਂ ਜਨਮਾਂ ਦੇ ਹਨੇਰੇ ਵਿੱਚੋਂ ਡੁੱਬੀ ਆਤਮਾ ਨੂੰ ਸਤਿਗੁਰੂ ਰੋਕ ਸਕਦੇ ਆ। ਜੇ ਕੋਈ ਧੰਨ ਗੁਰੂ ਰਾਮਦਾਸ ਕਹਿ ਦੇਵੇ ਤਾਂ ਉਸ ਦੇ ਦੁੱਖ ਵੀ ਕੱਟੇ ਜਾਂਦੇ ਆ। ਧੰਨ ਗੁਰੂ ਰਾਮਦਾਸ ਕੋਈ ਕਹਿ ਦੇਵੇ ਤਾਂ ਉਸ ਦੇ ਅੰਦਰ ਨਾਮ ਦੀ ਮਹਿਮਾ ਵਰਤਣ ਲੱਗ ਜਾਂਦੀ ਹੈ। ਕਹਿੰਦੇ ਹਨ, ਸਾਰੀ ਸੰਗਤ ਗੁਰੂ ਰਾਮਦਾਸ ਜੀ ਨੂੰ ਧੰਨ ਕਹੋ, ਜਿਸ ਦਾ ਨਾਮ ਲਿਆਂ ਬ੍ਰਹਮ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰਮਾਤਮਾ ਪਰਦੇ ਢੱਕਦਾ ਹੈ। ਦੂਜੀ ਬੇਨਤੀ, ਗੁਰੂ ਵੀ ਪਰਦੇ ਢੱਕਦਾ ਹੈ। ਜਿਹੜਾ ਇੱਕ ਵਾਰੀ ਕਹਿ ਦੇਵੇ ਕਿ ਸਤਿਗੁਰੂ ਮੈਂ ਤੇਰਾ ਹਾਂ, ਗੁਰੂ ਉਸਦੇ ਪਰਦੇ ਢੱਕ ਦਿੰਦਾ ਹੈ। ਭਾਈ ਸਾਹਿਬ ਦੇ ਨੇ ਇੱਕ ਪ੍ਰਮਾਣ ਦਿੱਤਾ ਹੈ। ਦਰਿਆ ਚੱਲਦਾ ਹੈ, ਕਿਸੇ ਨੇ ਵਿੱਚ ਪੱਥਰ ਸੁੱਟ ਦਿੱਤਾ, ਪੱਥਰ ਪਾਣੀ 'ਚ ਡੁੱਬ ਗਿਆ। ਕੋਈ ਹੋਰ ਆਇਆ ਤੇ ਉਸਨੇ ਛੋਟਾ ਜਿਹਾ ਲੋਹੇ ਦਾ ਟੁਕੜਾ ਲਿਆ ਤੇ ਪਾਣੀ ਵਿੱਚ ਸੁੱਟਿਆ ਤਾਂ ਉਹ ਵੀ ਡੁੱਬ ਗਿਆ। ਇੰਨੀ ਦੇਰ ਨੂੰ ਕੀ ਹੋਇਆ ਕਿ ਪਿੱਛੋਂ ਬੜੀ ਤੇਜ਼ੀ ਨਾਲ ਇੱਕ ਬੜੀ ਭਾਰੀ ਲੱਕੜ ਆ ਗਈ, ਉਸਦੇ ਪਿੱਛੇ ਹੋਰ ਲੱਕੜਾਂ ਆ ਗਈਆਂ। ਇੰਨੀਆਂ ਭਾਰੀਆਂ ਲੱਕੜਾਂ ਗਈਆਂ ਤੇ ਪਾਣੀ ਨੇ ਉਹਨਾਂ ਨੂੰ ਨਹੀਂ ਡੋਬਿਆ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਕਹਿਣ ਲੱਗੇ, ਕਿਸੇ ਤਰਕ ਵਾਲੇ ਨੇ ਪੁੱਛ ਲਿਆ ਕਿ ਐ ਪਾਣੀ, ਤੇਰੇ ਅੰਦਰ ਲੋਹੇ ਦਾ ਟੁਕੜਾ ਸੁੱਟਿਆ ਤੇ ਉਸੇ ਸਮੇਂ ਲੋਹੇ ਦੇ ਟੁਕੜੇ ਨੂੰ ਡੋਬ ਦਿੱਤਾ, ਪੱਥਰ ਸੁੱਟਿਆ ਉਸ ਨੂੰ ਵੀ ਡੋਬ ਦਿੱਤਾ, ਪਰੰਤੂ ਇੰਨੀਆਂ ਭਾਰੀ ਲੱਕੜਾਂ ਆਈਆਂ ਤੇ ਇਹ ਲੱਕੜਾਂ ਤੂੰ ਕਿਉਂ ਨਹੀਂ ਡੋਬੀਆਂ, ਤੇ ਕੀ ਇਹਨਾਂ ਵਿੱਚ ਭਾਰ ਨਹੀਂ? ਤੇ ਅੱਗੋਂ ਪਾਣੀ ਦਾ ਜਵਾਬ ਸੀ, ਕਹਿਣ ਲੱਗੇ, ਪਾਣੀ ਨੇ ਕਿਹਾ ਕਿ ਡੋਬਣਾ ਵੀ ਨਹੀਂ ਇਹਨਾਂ ਨੂੰ ਮੈਂ। ਕਹਿਣ ਲੱਗੇ, ਕਿਉਂ, ਕੀ ਇਹਦੇ ਵਿੱਚ ਭਾਰ ਨਹੀਂ? ਪਾਣੀ ਕਹਿੰਦਾ, ਭਾਰ ਹੈ, ਪਰ ਜਿਸ ਵੇਲੇ ਇਹ ਲੱਕੜ ਪੈਦਾ ਹੋਈ ਸੀ ਨਾ, ਇਹਦੀਆਂ ਜੜ੍ਹਾਂ ਵਿੱਚ ਮੈਂ ਆਪਣੇ ਆਪ ਨੂੰ ਬੂੰਦ ਬੂੰਦ ਕਰ ਦਿੰਦਾ ਰਿਹਾ। ਮੈਂ ਆਪਣਾ ਆਪ ਪਾ ਕੇ ਇਸ ਨੂੰ ਸਿਰਜਿਆ। ਜਿਸ ਨੂੰ ਆਪ ਪਾ ਲਿਆ ਹੋਵੇ, ਉਹ ਭਾਵੇਂ ਭਾਰ ਲੈ ਕੇ ਵੀ ਆ ਜਾਏ, ਮੈਂ ਉਹਦੇ ਪਰਦੇ ਵੀ ਢੱਕ ਦੇਵਾਂਗਾ। ਅਗਲੇ ਨੇ ਸਵਾਲ ਕਰ ਦਿੱਤਾ ਕਿ ਪਾਣੀ, ਤੈਨੂੰ ਪਤਾ ਹੈ ਕਿ ਤੇਰਾ ਵਿਰੋਧੀ ਤੱਤ ਇਸ ਦੇ ਵਿੱਚ ਹੈ?
ਕਿਹੜਾ? ਕਹਿਣ ਲੱਗੇ, ਅੱਗ। ਲੱਕੜ ਵਿੱਚ ਅੱਗ ਹੈ ਨਾ, ਅੱਗ ਤੇ ਪਾਣੀ ਦਾ ਮੇਲ ਕਿੱਥੇ? ਇਸ ਲੱਕੜ ਦੇ ਹਰੇਕ ਹਿੱਸੇ ਵਿੱਚ ਅੱਗ ਹੈ। ਪਾਣੀ ਕਹਿੰਦਾ ਹੈ ਕਿ ਇਹ ਤਾਂ ਮੈਨੂੰ ਉਦੋਂ ਦਾ ਪਤਾ ਹੈ ਜਿਸ ਦਿਨ ਦਾ ਮੈਂ ਇਸ ਨੂੰ ਪਾਲਣਾ ਸ਼ੁਰੂ ਕੀਤਾ ਹੈ। ਉਸ ਦਿਨ ਦੀ ਲੱਕੜ ਵਿੱਚ ਵਧਦੀ ਗਈ ਇਹ। ਪਰ ਚੇਤੇ ਰੱਖੀਂ, ਮੇਰਾ ਸੁਭਾਅ ਹੈ ਕਿ ਮੈਂ ਆਪਣੇ ਵਿਰੋਧੀ ਤੱਤ ਨੂੰ ਦੇਖ ਕੇ ਵੀ ਪਰਦੇ ਪਾ ਕੇ ਇਸ ਨੂੰ ਪਾਰ ਕਰਾਂਗਾ। ਮੈਂ ਇਸ ਨੂੰ ਡੋਬਾਂਗਾ ਨਹੀਂ, ਕਿਉਂਕਿ ਮੈਂ ਇਸ ਨੂੰ ਆਪਣਾ ਬਣਾ ਚੁੱਕਿਆ। ਉਹਨਾਂ ਤੀਜਾ ਸਵਾਲ ਫਿਰ ਕਰਤਾ, ਕਹਿਣ ਲੱਗੇ, ਤੂੰ ਇਹ ਤਾਂ ਕਹਿ ਦਿੱਤਾ ਕਿ ਲੱਕੜ ਨੂੰ ਇਸ ਲਈ ਨਹੀਂ ਡੋਬਣਾ ਕਿਉਂਕਿ ਮੈਂ ਇਸ ਨੂੰ ਪਾਲਿਆ, ਸਿੰਜਿਆ। ਤੂੰ ਇਹ ਵੀ ਕਹਿ ਦਿੱਤਾ ਕਿ ਮੈਂ ਇਹਦੇ ਪਰਦੇ ਢੱਕਦਾ, ਇਸ ਲਈ ਅੱਗ ਹੋਰ ਹੋਣ ਦੇ ਬਾਵਜੂਦ ਵੀ ਮੈਂ ਇਸ ਨੂੰ ਪਾਰ ਕਰਾਂਗਾ। ਪਰ ਤੈਨੂੰ ਪਤਾ ਹੈ? ਕਹਿਣ ਲੱਗੇ, ਤੂੰ ਲੱਕੜ ਲੋਹਾ ਲੈ ਕੇ ਆ ਜੇ, ਨਾਲ ਨਾਲ ਪੱਥਰ ਲੈ ਕੇ ਆ ਜੇ, ਤੂੰ ਉਹਨੂੰ ਵੀ ਪਾਰ ਕਰ ਦਿੰਦਾ, ਉਹਨੂੰ ਵੀ ਨਹੀਂ ਡੋਬਦਾ। ਪਰ ਜਦੋਂ ਚੰਦਨ ਹੁੰਦਾ, ਚੰਦਨ ਨੂੰ ਫਿਰ ਕਿਉਂ ਡੋਬਦਾ? ਕਹਿਣ ਲੱਗਾ ਕਿ ਇਸ ਕਰਕੇ ਡੋਬਦਾ ਕਿ ਮੈਂ ਉਹਦੇ ਉੱਥੇ ਵੀ ਪਾਲਣ ਦੀ ਲੱਜਾ ਰੱਖਦਾ, ਮੈਂ ਉਹਨੂੰ ਪਾਲਿਆ। ਤੇ ਉਹਨੇ ਫੇਰ ਉਂਗਲ ਚੱਕਤੀ ਵੀ ਇਹ ਕਿਉਂ ਡੋਬਦਾ? ਇਹਨੂੰ ਕਿਹੜਾ ਢੰਗ ਹੋਇਆ ਪਾਲਣ ਦਾ? ਜੇ ਤੂੰ ਪਾਲਿਆ ਤੇ ਇਹਨੂੰ ਡੋਬ ਕਿਉਂ ਰਿਹਾ? ਉਹ ਕਹਿਣ ਲੱਗਿਆ, ਇਸ ਕਰਕੇ ਤਾਂ ਕਿ ਕੋਈ ਇਹਦੇ ਉੱਤੇ ਕੋਈ ਉਂਗਲੀ ਨਾ ਚੁੱਕ ਦੇਵੇ ਵੀ ਇਹ ਜਿਹੜਾ ਚੰਦਨ ਹੈ ਨਾ, ਇਹ ਨਕਲੀ ਹੈ। ਕਿਉਂਕਿ ਜਿਹੜਾ ਅਸਲੀ ਚੰਦਨ ਹੈ, ਉਹਦੀ ਪਹਿਚਾਣ ਇਹ ਹੈ ਕਿ ਉਹ ਪਾਣੀ ਦੇ ਵਿੱਚ ਡੁੱਬਦਾ ਹੈ। ਚੰਦਨ ਕਦੇ ਪਾਣੀ ਦੇ ਉੱਤੇ ਤਰਦਾ ਨਹੀਂ। ਚੰਦਨ ਦੀ ਲੱਕੜ ਪਾਣੀ ਤੇ ਨਹੀਂ ਤਰਦੀ, ਦੇਖੋਗੇ ਤੁਸੀਂ। ਜਿਹੜੀ ਲੱਕੜ ਪਾਣੀ ਦੇ ਉੱਤੇ ਤੈਰ ਗਈ ਨਾ, ਉਹ ਚੰਦਨ ਨਹੀਂ ਹੋ ਸਕਦੀ। ਸਤਿਗੁਰੂ ਦਾ ਬਚਨ ਹੈ। ਭਾਈ ਗੁਰਦਾਸ ਜੀ ਕਹਿਣ ਲੱਗੇ, ਜੇ ਲੱਕੜ ਦੀ ਜੜ੍ਹ ਵਿੱਚ ਤੂੰ ਚਲਾ ਜਾਏ, ਉਸ ਨੂੰ ਆਪਣੇ ਉੱਤੇ ਤਾਰ ਦਿੰਦਾ ਹੈ। ਜਿਸ ਬੰਦੇ ਦੇ ਕੰਨਾਂ ਵਿੱਚ ਕਿਤੇ ਵੀ ਮੇਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੈ ਜਾਏ ਤਾਂ ਮੇਰਾ ਗੁਰੂ ਉਸ ਨੂੰ ਤਾਰ ਦਿੰਦਾ ਹੈ। ਗੁਰੂ ਨੂੰ ਪਤਾ ਹੈ ਕਿ ਅਸੀਂ ਔਗਣਾਂ ਨਾਲ ਭਰੇ ਪਏ ਹਾਂ। ਜਿਵੇਂ ਅੱਗ ਨੂੰ ਦੇਖ ਕੇ ਵੀ ਪਾਣੀ ਸਾਥ ਦਿੰਦਾ ਹੈ, ਉਵੇਂ ਹੀ ਗੁਰੂ ਸਾਡੀ ਹਉਮੈ ਤੇ ਅੰਦਰ ਦੇ ਜਿਹੜੇ ਪਾਪਾਂ ਨੂੰ ਦੇਖ ਕੇ ਸੰਭਾਲ ਕੇ ਫਿਰ ਵੀ ਤਾਰ ਦਿੰਦਾ ਹੈ। ਗੁਰੂ ਇੰਨੀ ਕਿਰਪਾ ਕਰਦਾ ਹੈ। ਕਈ ਵਾਰੀ ਆਪਣਾ ਜੀਵਨ ਬੜਾ ਨਿਕੰਮਾ ਹੁੰਦਾ ਹੈ। ਜਿਸ ਦਿਨ ਕੋਈ ਬੰਦਾ ਕਿਸੇ ਜਗਿਆਸੂ ਨੂੰ ਹਰਿਮੰਦਰ ਸਾਹਿਬ ਲਿਆ ਕੇ ਕਹਿੰਦਾ ਹੈ ਕਿ ਇਹ ਗੁਰੂ ਰਾਮਦਾਸ ਜੀ ਦਾ ਘਰ ਹੈ, ਤੂੰ ਅਰਦਾਸ ਕਰ, ਤੇਰੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਮੇਰਾ ਗੁਰੂ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਜਿਸ ਨੂੰ ਤੂੰ ਲੈ ਕੇ ਆਇਆ ਨਾ, ਇਸ ਦਾ ਭਰੋਸਾ ਨਾ ਡੁੱਬੇ, ਇਸ ਲਈ ਉਸ ਦੀ ਅਰਦਾਸ ਸੁਣ ਲੈਂਦਾ ਹੈ। ਭਾਈ ਸਾਹਿਬ ਕਹਿਣ ਲੱਗੇ, ਪਾਣੀ ਕਾਠ ਨਾ ਡੋਬਈ, ਪਾਲੇ ਕੀ ਲੱਜਾ, ਸਿਰ ਕਲਵੱਤ ਧਰਾਏ ਕੈ, ਸਿਰ ਚੜ੍ਹਿਆ ਚੱਜੈ, ਲੋਹੇ ਜੜੀਐ ਪੁਹਿ ਥਾ, ਭਾਰ ਭਰੇ ਨਾ ਤਜੈ, ਪੇਟੈ ਅੰਦਰ ਅੱਗ ਰੱਖ, ਵਿੱਚ ਪਰਦਾ ਕੱਜੈ, ਅਗਰੈ ਡੋਬੈ ਜਾਣ ਕੈ, ਨਿਰਮੋਲਕ ਤਜੈ। ਅਗਰ ਕਹਿੰਦੇ ਚੰਦਨ ਨੂੰ, ਕਹਿਣ ਲੱਗੇ ਚੰਦਨ ਨੂੰ ਜਾਣ ਬੁੱਝ ਕੇ ਡੋਬਦਾ ਪਾਣੀ। ਅਗਰੈ ਡੋਬੈ ਜਾਣ ਕੈ ਨਿਰਮੋਲਕ ਲੱਜੈ, ਤਾਂ ਕਿ ਇਹਦੀ ਕੀਮਤ ਵੱਧ ਜਾਵੇ। ਗੁਰਮੁਖ ਮਾਰਗ ਚੱਲਣਾ ਛੱਡ ਖੱਬੈ ਸੱਜੈ।
ਹੁਣ ਸੱਜੇ ਖੱਬੇ ਨਾ ਦੇਖ, ਤੂੰ ਆਪਣੇ ਗੁਰੂ ਵਾਲੇ ਪਾਸੇ ਤੁਰ। ਗੁਰਮੁਖੋ, ਪਰਮਾਤਮਾ ਪਰਦੇ ਢੱਕਦਾ ਹੈ, ਗੁਰੂ ਪਰਦੇ ਢੱਕਦਾ ਹੈ ਤੇ ਸਮਰੱਥ ਗੁਰੂ ਦਾ ਸਿੱਖ ਵੀ ਪਰਦੇ ਢੱਕਦਾ ਹੈ। ਦੇਖੋ, ਇੱਕ ਰਾਜੇ ਦੇ ਦਰਬਾਰ ਵਿੱਚ ਨਾ ਭਾਈ ਸੰਤੋਖ ਸਿੰਘ ਕਵੀ ਸਨ, ਉਹ ਬੜੇ ਮਸ਼ਹੂਰ ਹੈ, ਜਿਨ੍ਹਾਂ ਨੇ ਸੂਰਜ ਪ੍ਰਕਾਸ਼ ਲਿਖਿਆ। ਜਿਹੜੀ ਭਾਸ਼ਾ ਵਿੱਚ ਕਹੋ ਉਸੇ ਭਾਸ਼ਾ ਵਿੱਚ ਉਹ ਕਵਿਤਾ ਰਚ ਦਿੰਦੇ ਸੀ। ਇੱਕ ਦਿਨ ਕਹਿਣ ਲੱਗੇ, ਇੱਕ ਪੰਡਤ ਆਇਆ ਤੇ ਰਾਜੇ ਨੂੰ ਕਹਿਣ ਲੱਗਿਆ, ਮੈਂ ਸੁਣਿਆ ਤੁਹਾਡੇ ਕੋਲ ਇੱਕ ਕਵੀ ਹੈ, ਮੈਂ ਉਸ ਨਾਲ ਚਰਚਾ ਕਰਨੀ ਚਾਹੁੰਦਾ। ਉਹਦੇ ਮਨ ਵਿੱਚ ਸੀ ਕਿ ਇਹ ਨੀਵੀਂ ਜਾਤ ਦਾ ਕਵੀ ਹੈ। ਰਾਜੇ ਨੇ ਕਿਹਾ, ਠੀਕ ਹੈ। ਕਵੀ ਸੰਤੋਖ ਸਿੰਘ ਨੂੰ ਕਿਹਾ ਕਿ ਇੱਕ ਮਹਾਨ ਪੰਡਤ ਤੁਹਾਡੇ ਨਾਲ ਚਰਚਾ ਕਰਨ ਲਈ ਆਇਆ ਹੈ, ਸਵੇਰੇ ਦਰਬਾਰ ਵਿੱਚ ਚਰਚਾ ਕਰਨੀ ਹੈ। ਭਾਈ ਸੰਤੋਖ ਸਿੰਘ ਕਹਿੰਦੇ ਕਿ ਸ਼ਾਮੀ ਮੈਨੂੰ ਮਿਲਾ ਦੇਣਾ ਇੱਕ ਵਾਰ। ਜਦੋਂ ਸ਼ਾਮ ਹੋਈ ਤੇ ਪੰਡਤ ਨੂੰ ਸੱਦ ਕੇ ਸੰਤੋਖ ਸਿੰਘ ਦੇ ਨਾਲ ਮਿਲਾਇਆ ਗਿਆ ਤੇ ਸੰਤੋਖ ਸਿੰਘ ਨੇ ਉਹਦੇ ਸਰੀਰ ਦੀ ਹਰਕਤ, ਉਸਦੇ ਬੋਲਾਂ ਤੋਂ ਪਤਾ ਲੱਗ ਗਿਆ ਨਾ ਉਹਨੂੰ ਇਹ ਕਿੰਨੇ ਕੁ ਪਾਣੀ 'ਚ ਖਲੋਤਾ ਹੈ। ਤੇ ਭਾਈ ਸਾਹਿਬ ਨੇ ਗੱਲ ਕਹੀ, ਕਹਿਣ ਲੱਗੇ, ਤੁਸੀਂ ਨਾ ਐਂ ਕਰੋ, ਕਹਿਣ ਲੱਗੇ, ਮੇਰੇ ਕੋਲੋਂ ਨਾ ਸੋਨਾ ਲੈ ਜਾਓ, ਮੇਰੇ ਕੋਲ ਸੋਨੇ ਦੇ ਕੰਗਣ ਪਏ ਤੇ ਕੁਝ ਰੁਪਈਏ ਵੀ ਹੈਗੇ, ਉਹ ਵੀ ਲੈ ਜਾਓ। ਤੇ ਪੰਡਤ ਜੀ, ਇੰਜ ਕਰੀਏ, ਕੱਲ੍ਹ ਨੂੰ ਆਪਾਂ ਚਰਚਾ ਨਾ ਕਰੀਏ, ਤੁਸੀਂ ਵਿਦਾਇਗੀ ਲੈ ਕੇ ਚਲੇ ਜਾਇਓ। ਪੰਡਤ ਦੇ ਮਨ 'ਚ ਹੰਕਾਰ ਆ ਗਿਆ ਵੀ ਇਹ ਮੈਨੂੰ ਰਿਸ਼ਵਤ ਦਿੰਦਾ, ਸ਼ਾਇਦ ਇਹ ਮੇਰੇ ਤੋਂ ਡਰ ਗਿਆ। ਪੰਡਤ ਨੇ ਆ ਕੇ ਰਾਜੇ ਨੂੰ ਕਹਿਤਾ, ਕਹਿਣ ਲੱਗੇ, ਬਣਿਆ ਫਿਰਦਾ ਵੱਡਾ ਮਹਾਕਵੀ, ਆਹ ਦੇਖੋ, ਉਹਨੇ ਮੈਨੂੰ ਆਹ ਕੰਗਣ ਦਿੱਤੇ, ਆ ਰੁਪਈਏ ਦਿੱਤੇ, ਹੱਥ ਜੋੜ ਕੇ ਕਿਹਾ ਕਿ ਤੁਸੀਂ ਚਲੇ ਜਾਓ, ਅਸੀਂ ਕੋਈ ਚਰਚਾ ਨਹੀਂ ਕਰਨੀ, ਮੇਰੇ ਕੋਲ ਡਰਦਾ ਉਹ ਤਾਂ। ਰਾਜੇ ਨੇ ਭਾਈ ਸਾਹਿਬ ਨੂੰ ਕੋਲ ਬੁਲਾਇਆ ਤੇ ਪੁੱਛਿਆ, ਭਾਈ ਸਾਹਿਬ, ਤੁਸੀਂ ਇਹਨੂੰ ਇਹ ਕੰਗਣ ਤੇ ਇਹ ਜਿਹੜੇ ਇਹ ਗਹਿਣੇ ਤੇ ਕੁਝ ਰੁਪਈਏ ਦਿੱਤੇ ਆ ਵੀ ਇਸ ਚਲੇ ਜਾਣ ਵਾਸਤੇ ਕਿਹਾ? ਭਾਈ ਸਾਹਿਬ ਕਹਿਣ ਲੱਗੇ, ਹਾਂ। ਕਹਿ ਦਿੱਤਾ ਵੀ ਹਾਂ, ਮੈਂ ਦਿੱਤੇ ਆ। ਰਾਜਾ ਕਹਿਣ ਲੱਗੇ, ਕੀ ਗੱਲ, ਤੁਸੀਂ ਇਹਨਾਂ ਤੋਂ ਡਰਦੇ ਹੋ, ਚਰਚਾ ਨਹੀਂ ਕਰਨਾ ਚਾਹੁੰਦੇ? ਤੇ ਭਾਈ ਸਾਹਿਬ ਨੇ ਕਿਹਾ, ਇਸ ਦਾ ਉੱਤਰ ਕੱਲ੍ਹ ਦਰਬਾਰ 'ਚ ਦੇਵਾਂਗੇ। ਠੀਕ ਹੈ, ਚਰਚਾ ਕਰਾਂਗੇ, ਅਸੀਂ ਕਰਾਂਗੇ ਚਰਚਾ। ਦਰਬਾਰ ਸਜਿਆ। ਸੱਚਾਈ ਇਹ ਕਿ ਭਾਈ ਸਾਹਿਬ ਨੇ 10 ਮਿੰਟਾਂ ਦੇ ਵਿੱਚ ਵਿੱਚ ਉਸ ਪੰਡਤ ਨੂੰ ਸ਼ਾਂਤ ਕਰ ਦਿੱਤਾ, ਉਹਨੂੰ ਹਰਾ ਦਿੱਤਾ। ਜਦੋਂ ਪੰਡਤ ਹਾਰ ਗਿਆ ਤੇ ਭਾਈ ਸਾਹਿਬ ਦੀਆਂ ਅੱਖਾਂ ਭਿੱਜ ਗਈਆਂ। ਕਹਿਣ ਲੱਗੇ, ਮੈਂ ਇਸ ਕਰਕੇ ਇਹਨੂੰ ਕੰਗਣ ਦਿੱਤੇ ਸੀ, ਰਾਤੀ ਗੱਲਬਾਤ ਤੋਂ ਮੈਨੂੰ ਪਤਾ ਲੱਗ ਗਿਆ ਸੀ।
ਕਿ ਇਹਦੇ ਪੱਲੇ ਕੀ ਹੈ? ਮੈਂ ਚਾਹੁੰਦਾ ਸਾਂ ਕਿ ਭਰੇ ਦਰਬਾਰ ਵਿੱਚ ਤੇਰੀ ਪੱਤ ਦਾ ਉਛਾਲਾ ਨਾ ਹੋਵੇ, ਭਰੇ ਦਰਬਾਰ ਵਿੱਚ ਤੇਰੀ ਬੇਇੱਜ਼ਤੀ ਨਾ ਹੋਵੇ, ਇਸ ਕਰਕੇ ਮੈਂ ਤੇਰਾ ਪਰਦਾ ਢੱਕਣਾ ਚਾਹੁੰਦਾ ਸੀ। ਸੱਚਾਈ ਇਹ ਹੈ ਕਿ ਗੁਰੂ ਪਰਦੇ ਢੱਕਦਾ ਹੈ, ਰੱਬ ਪਰਦੇ ਢੱਕਦਾ ਤੇ ਸਿੱਖ ਵੀ ਪਰਦੇ ਢੱਕਦਾ। ਤੇ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਉਹਦਾ ਪਰਦਾ ਢੱਕਣਾ ਚਾਹੁੰਦੇ ਸੀ, ਲੇਕਿਨ ਉਹਦੇ ਹੰਕਾਰ ਨੇ ਉਹਦਾ ਪਰਦਾ ਜ਼ਾਹਰ ਕੀਤਾ। ਇਸੇ ਤਰ੍ਹਾਂ ਸਤਿਗੁਰਾਂ ਨੇ ਇੱਕ ਗੱਲ ਸਮਝਾ ਦਿੱਤੀ, ਕਹਿਣ ਲੱਗੇ, ਭਲਿਆ, ਗੁਰੂ ਪਰਦੇ ਢੱਕਦਾ ਹੈ ਤੇ ਸਿੱਖ ਦਾ ਫਰਜ਼ ਵੀ ਪਰਦੇ ਢੱਕਣਾ ਹੁੰਦਾ। ਅੱਜ ਅਸੀਂ ਕੀ ਕਰੀ ਜਾਂਦੇ ਹਾਂ? ਅੱਜ ਅਸੀਂ ਕਿਸੇ ਦਾ ਪਰਦਾ ਢੱਕਣ ਦੀ ਬਜਾਏ ਨਾ ਉਸ ਨੂੰ ਭਰੇ ਦਰਬਾਰ ਦੇ ਵਿੱਚ ਅਸੀਂ ਬੇਇੱਜ਼ਤ ਕਰਕੇ ਅਸੀਂ ਖੁਸ਼ ਹੁੰਦੇ ਹਾਂ ਵੀ ਫਲਾਣੇ ਨੇ ਜੀ ਫਲਾਣੇ ਨੂੰ ਠੋਕ ਦਿੱਤਾ। ਅੱਜ ਸਾਡੀਆਂ ਕਥਾ ਦੇ ਵਿੱਚ ਵੀ ਆਹੀ ਕੁਝ ਹੁੰਦਾ ਹੈ। ਅਸੀਂ ਕਹਿਣ ਨੂੰ ਅਸੀਂ ਗੁਰਮਤਿ ਵਿਚਾਰਾਂ ਕਰਦੇ ਹਾਂ, ਗੁਰਮਤਿ ਵਿਚਾਰ ਨਹੀਂ ਹੈ। ਗੁਰਮਤਿ ਵਿਚਾਰ ਤਾਂ ਇਹ ਹੈ ਕਿ ਕਿਸੇ ਦਾ ਪਰਦਾ ਢੱਕਣਾ, ਤੇ ਅਸੀਂ ਉੱਥੇ ਸਟੇਜ ਤੇ ਬੈਠ ਕੇ ਵੀ ਦੂਜਿਆਂ ਦੀਆਂ ਪੱਤਾਂ ਰੋਲਦੇ ਹਾਂ ਕਿ ਫਿਰ ਵੀ ਅਸੀਂ ਆਪਣੇ ਆਪ ਨੂੰ ਕਹਿੰਦੇ ਹਾਂ ਕਿ ਅਸੀਂ ਪ੍ਰਚਾਰਕ ਹਾਂ। ਸਤਿਗੁਰੂ ਬਖਸ਼ਿਸ਼ ਕਰਨ, ਸਾਨੂੰ ਸੁਮੱਤ ਬਖਸ਼ਣ। ਗੁਰੂ ਤਾਂ ਪਰਦੇ ਢੱਕਦਾ ਤੇ ਸਿੱਖ ਵੀ ਪਰਦੇ ਢੱਕਦਾ ਹੈ। ਅਸਲ ਵਿੱਚ ਸਿੱਖ ਹੀ ਉਹ ਹੈ ਜਿਹੜਾ ਕਿਸੇ ਦਾ ਪਰਦਾ ਢੱਕ ਦੇਵੇ, ਤੇ ਜਿਹੜਾ ਕਿਸੇ ਦੀ ਪੱਤ ਨੂੰ ਜਾ ਕੇ ਸਪੀਕਰ 'ਚ ਬੋਲ ਕੇ ਰੋਲਦਾ ਹੋਵੇ, ਉਹ ਸਿੱਖ ਥੋੜ੍ਹਾ ਹੋ ਸਕਦਾ ਹੈ। ਉਹ ਤਾਂ ਸਿੱਖ ਹੋ ਹੀ ਨਹੀਂ ਸਕਦਾ, ਉਹ ਸਿੱਖ ਨਹੀਂ ਹੈ। ਸਤਿਗੁਰੂ ਕਹਿਣ ਲੱਗੇ, ਜੇ ਕਿਸੇ ਨੇ ਗੁਨਾਹ ਕੀਤਾ ਤੇ ਉਹਦੇ ਪਰਦੇ ਨੂੰ ਢੱਕਣਾ ਹੀ ਸਿੱਖ ਦਾ ਧਰਮ ਹੈ। ਸਤਿਗੁਰਾਂ ਨੇ ਗੱਲ ਸਮਝਾਤੀ, ਕਹਿਣ ਲੱਗੇ, ਗੁਰੂ ਪਰਦੇ ਢੱਕਦਾ ਹੈ, ਰੱਬ ਪਰਦੇ ਢੱਕਦਾ ਹੈ ਤੇ ਸਿੱਖ ਪਰਦੇ ਢੱਕਦਾ ਹੈ। ਸਤਿਗੁਰੂ ਰਹਿਮਤ ਕਰਨ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰਬਾਣੀ ਪੜ੍ਹਦਿਆਂ ਤੋਂ, ਵਿਚਾਰ ਕਰਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹੈ। ਸਤਿਗੁਰੂ ਤੇ ਸਤ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਆਓ ਸਤਿਗੁਰਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਕੇ ਸਮਾਪਤੀ ਕਰੀਏ ਕਿ ਸਤਿਗੁਰੂ ਰਹਿਮਤ ਕਰੋ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਏਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।